ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel K B Singh ਤੇਰਾਂ ਤੇਰਾਂ ਵਿੱਚ। ਦੋਸਤੋ, ਅੱਜ ਮੈਂ ਤੁਹਾਨੂੰ ਦੱਸਾਂਗਾ ਕਿ ਮਹਾਰਾਜਾ ਰਣਜੀਤ ਸਿੰਘ ਆਰਮ ਫੋਰਸ ਦੇ ਜਿਹੜੇ ਫਾਰਮ ਹੈ ਉਹ ਨਿਕਲ ਚੁੱਕੇ ਹਨ। ਇਹ ਜਿਹੜੇ ਫਾਰਮ ਹੈ ਦਸਵੀਂ ਕਲਾਸ ਵਿੱਚ ਜੋ ਬੱਚੇ ਪੜ੍ਹ ਰਹੇ ਹਨ ਉਹ ਭਰ ਸਕਦੇ ਹਨ। ਜਿਹੜੀ ਇਸ ਫਾਰਮ ਦੀ ਭਰਨ ਦੀ ਡੇਟ ਹੈ ਉਹ ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਪੰਦਰਾਂ ਦਸੰਬਰ ਦੋ ਹਜ਼ਾਰ ਪੱਚੀ ਤੱਕ ਸ਼ਾਮੀ ਪੰਜ ਵਜੇ ਤੱਕ ਭਰ ਸਕਦੇ ਹਨ। ਔਨਲਾਈਨ ਫਾਰਮ ਭਰ ਹੋਏਗਾ। ਫਾਰਮ ਭਰਨ ਦੀ ਜਿਹੜੀ ਫੀਸ ਹੈ ਉਹ ਪੰਜ ਸੌ ਰੁਪਇਆ ਪਰ ਸਟੂਡੈਂਟ ਹੋਏਗੀ। ਇਸ ਤੋਂ ਬਿਨਾਂ ਇਸ ਤੋਂ ਬਿਨਾਂ ਹੋਰ ਦੱਸ ਦਈਏ ਕਿ ਇਹ ਜਿਹੜੇ ਫਾਰਮ ਨੇ ਸਿਰਫ ਮੁੰਡੇ ਹੀ ਭਰ ਸਕਦੇ ਹਨ ਜੋ ਕਿ ਪੰਜਾਬ ਦੇ ਰਹਿਣ ਵਾਲੇ ਹੋਣ, ਪੰਜਾਬ ਦੇ ਡੋਮਿਸਾਈਲ ਜਿਹਨਾਂ ਕੋਲ ਹੈ ਉਹੀ ਸਰਟੀਫਿਕੇਟ ਭਰ ਸਕਦੇ ਹਨ। ਜੋ ਦਸਵੀਂ ਕਲਾਸ ਕਰ ਰਹੇ ਹਨ ਸਿਰਫ ਉਹ ਪੜ੍ਹ ਰਹੇ ਹਨ। ਐਨੀ ਬੋਰਡ, ਤੁਸੀਂ ਕਿਸੇ ਵੀ ਬੋਰਡ ਤੋਂ ਦਸਵੀਂ ਕਰ ਰਹੇ ਆ ਤਾਂ ਤੁਸੀਂ ਇਹ ਫਾਰਮ ਜਿਹੜੇ ਭਰ ਸਕਦੇ ਹਨ। ਜਨਮ ਮਿਤੀ ਦੀ ਡੇਟ ਗੱਲ ਕਰ ਲਈਏ ਤਾਂ ਡੇਟ ਆਫ ਬਰਥ ਹੈ should not be before two January twenty nine two thousand nine। ਦੋ ਜਨਵਰੀ ਦੋ ਹਜ਼ਾਰ ਨੌ ਤੋਂ ਪਹਿਲਾਂ ਦੀ ਜਿਹੜੀ ਜਨਮ ਮਿਤੀ ਹੈ ਉਹ ਨਹੀਂ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਦੀ ਜਿਹੜੀ ਜਨਮ ਮਿਤੀ ਵਾਲੇ ਬੱਚੇ ਹੈ ਉਹੀ ਸਿਰਫ ਇਸ ਫਾਰਮ ਨੂੰ ਭਰ ਸਕਦੇ ਹਨ। ਇਸ ਫਾਰਮ ਦਾ ਜਿਹੜਾ ਐਗਜ਼ਾਮੀਨੇਸ਼ਨ ਹੈ, ਟੈਸਟ ਹੋਏਗਾ, ਉਹ ਅੰਦਾਜ਼ਨ ਹੈ ਚਾਰ ਜਨਵਰੀ ਦੋ ਹਜ਼ਾਰ ਛੱਬੀ ਨੂੰ ਹੋਏਗਾ। ਇਹ ਜਿਹੜੀ ਡੇਟ ਹੈ ਫਿਕਸ ਨਹੀਂ ਹੈ, ਇਹ ਅੱਗੇ ਪਿੱਛੇ ਵੀ ਹੋ ਸਕਦੀ ਹੈ। ਅਤੇ ਇਸ ਦਾ ਜਿਹੜਾ ਰਿਜ਼ਲਟ ਹੈ ਉਹ ਪੇਪਰ ਤੋਂ ਲਗਭਗ ਇੱਕ ਹਫ਼ਤੇ ਦੇ ਅੰਦਰ ਅੰਦਰ ਹੈ ਜਿਹੜਾ ਤੁਹਾਡਾ ਆ ਜਾਏਗਾ। ਵਨ ਵੀਕ ਟੈਂਟੇਟਿਵਲੀ ਮੀਨਸ ਇੱਕ ਹਫ਼ਤੇ ਦੇ ਅੰਦਰ ਅੰਦਰ ਜੋ ਤੁਹਾਡਾ ਰਿਜ਼ਲਟ ਆ ਜਾਏਗਾ। ਇਸ ਤੋਂ ਬਿਨਾਂ ਕੈਂਡੀਡੇਟ ਜੋ ਉਸ ਨੂੰ ਫਾਰਮ ਮਿਲੇਗਾ, ਸਬਮਿਟ ਹੋਣ ਤੋਂ ਬਾਅਦ ਉਸ ਨੂੰ ਆਪਣਾ ਐਡਮਿਸ਼ਨ ਹੋਣ ਤੱਕ ਉਹ ਫਾਰਮ ਨੂੰ ਸੰਭਾਲ ਕੇ ਰੱਖੇਗਾ। ਅਗਰ ਤੁਹਾਨੂੰ ਕੋਈ ਵੀ ਕੁਐਰੀ ਹੈ ਤਾਂ ਤੁਸੀਂ ਇਸ ਨੰਬਰ 'ਤੇ ਕਾਲ ਕਰਕੇ ਪਤਾ ਕਰ ਸਕਦੇ ਹੋ ਜਾਂ ਇਸ ਵੈਬਸਾਈਟ 'ਤੇ ਜਾ ਕੇ ਚੈੱਕ ਕਰ ਸਕਦੇ ਹੋ। ਇਸ ਤੋਂ ਬਿਨਾਂ ਅਗਰ ਪੇਪਰ ਦੀ ਗੱਲ ਕਰ ਲਈਏ ਤਾਂ ਪੇਪਰ ਦੇ ਵਿੱਚ ਮੈਥ, ਇੰਗਲਿਸ਼ ਅਤੇ ਐਸ ਐਸ ਟੀ ਦੇ ਜਿਹੜੇ ਆ ਕੁਐਸਚਨ ਆਉਣਗੇ। ਟੋਟਲ ਡੇਢ ਸੌ ਨੰਬਰ ਹੋਣਗੇ। ਡੇਢ ਸੌ ਦੇ ਵਿੱਚੋਂ ਅੱਸੀ ਨੰਬਰ ਦਾ ਮੈਥ, ਚਾਲੀ ਨੰਬਰ ਦੀ ਇੰਗਲਿਸ਼, ਸੋਸ਼ਲ ਸਟੱਡੀ ਦੇ ਤੀਹ ਨੰਬਰ ਦੀ ਸੋਸ਼ਲ ਸਟੱਡੀ ਹੋਏਗੀ। ਓ ਐਮ ਆਰ ਸ਼ੀਟ ਦੇ ਉੱਤੇ ਤੁਹਾਡਾ ਜਿਹੜਾ ਪੇਪਰ ਲਿਆ ਜਾਵੇਗਾ ਔਰ ਇਸ ਦੇ ਵਿੱਚ ਨੈਗੇਟਿਵ ਮਾਰਕਿੰਗ ਕੀਤੀ ਜਾਵੇਗੀ। ਨੈਗੇਟਿਵ ਮਾਰਕਿੰਗ ਮਤਲਬ ਤੁਹਾਡਾ ਅਗਰ ਤੁਸੀਂ ਚਾਰ ਕੁਐਸਚਨ ਗਲਤ ਕਰਦੇ ਹੋ ਤਾਂ ਤੁਹਾਡਾ ਇੱਕ ਨੰਬਰ ਕੱਟਿਆ ਜਾਵੇਗਾ। ਮਤਲਬ ਇੱਕ ਕੁਐਸਚਨ ਗਲਤ ਕਰਨ ਦੇ ਪੁਆਇੰਟ ਚਾਰ ਨੰਬਰ ਜਿਹੜੇ ਤੁਹਾਡੇ ਆ ਕੱਟੇ ਜਾਣਗੇ। ਤੁਸੀਂ ਬਾਲ ਤੇ ਬਲੂ ਬਲੂ ਤੇ ਬਲੈਕ ਪੈਨ, ਬਾਲ ਪੈਨ ਜਿਹੜਾ ਤੁਸੀਂ ਪੇਪਰ ਦੇ ਵਿੱਚ ਯੂਜ਼ ਕਰ ਸਕਦੇ ਹੋ। ਇਸ ਤੋਂ ਬਿਨਾਂ ਇੱਕ ਹੋਰ ਇਨਫੋਰਮੇਸ਼ਨ ਹੈ, ਜਿਹੜੇ ਬੱਚਿਆਂ ਨੇ ਦਸਵੀਂ ਪਾਸ ਕਰ ਲਈ ਹੈ ਔਰ ਉਹ ਗਿਆਰ੍ਹਵੀਂ ਕਲਾਸ ਦੇ ਵਿੱਚ ਪੜ੍ਹ ਰਹੇ ਹਨ, ਉਹ ਆਪਣੀ ਏਜ ਦੇ ਅਕੋਰਡਿੰਗ, ਜੋ ਉੱਪਰ ਮੈਂ ਏਜ ਦੱਸੀ ਹੈ ਦੋ ਹਜ਼ਾਰ ਨੌ ਵਾਲੀ, ਦੋ ਹਜ਼ਾਰ ਨੌ ਤੋਂ ਅਗਰ ਬਾਅਦ ਦਾ ਬਰਥ ਹੈ ਤਾਂ ਉਹ ਵੀ ਗਿਆਰ੍ਹਵੀਂ ਕਲਾਸ ਵਾਲੇ ਬੱਚੇ ਵੀ ਇਸ ਨੂੰ ਫਾਰਮ ਨੂੰ ਭਰ ਸਕਦੇ ਹਨ। ਜਿਨ੍ਹਾਂ ਨੇ ਦਸਵੀਂ ਕੰਪਲੀਟ ਕਰ ਲਈ ਹੈ ਅਤੇ ਹੁਣ ਉਹ ਗਿਆਰ੍ਹਵੀਂ ਕਲਾਸ ਵਿੱਚ ਪੜ੍ਹ ਰਹੇ ਹਨ, ਉਹ ਵੀ ਇਸ ਫਾਰਮ ਨੂੰ ਭਰ ਸਕਦੇ ਹਨ।
ਸੋ ਦੋਸਤੋ, ਲਾਸਟ ਵਿੱਚ ਇੱਕ ਵਾਰ ਫੇਰ ਦੱਸ ਦੇਵਾਂ, ਜਿਹੜੇ ਵੀ ਮਹਾਰਾਜਾ ਰਣਜੀਤ ਸਿੰਘ ਆਰਮ ਫੋਰਸ ਦੇ ਫਾਰਮ ਜਿਹੜੇ ਭਰਨਾ ਚਾਹੁੰਦੇ ਹਨ, ਜੋ ਕਿ ਸਿਰਫ ਮੁੰਡਿਆਂ ਦੇ ਲਈ ਹੈ, ਉਹ ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ ਸਵੇਰੇ ਗਿਆਰਾਂ ਵਜੇ ਤੋਂ ਪੰਦਰਾਂ ਦਸੰਬਰ ਦੋ ਹਜ਼ਾਰ ਪੱਚੀ ਸ਼ਾਮੀ ਪੰਜ ਵਜੇ ਤੱਕ ਆਪਣਾ ਜਿਹੜਾ ਫਾਰਮ ਹੈ ਭਰ ਸਕਦੇ ਹਨ। ਇਸ ਦਾ ਪੇਪਰ ਜਿਹੜਾ ਜਨਵਰੀ ਮਹੀਨੇ ਵਿੱਚ ਹੋਵੇਗਾ ਅਤੇ ਫੀਸ ਇਸ ਦੀ ਸਰਕਾਰੀ ਪੰਜ ਸੌ ਰੁਪਏ ਹੋਏਗੀ। ਉਮੀਦ ਕਰਦਾ ਹਾਂ ਜਾਣਕਾਰੀ ਪਸੰਦ ਆਏਗੀ। ਧੰਨਵਾਦ।